ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਇੱਕ ਐਸੀ ਨਾਮੁਰਾਦ ਬਿਮਾਰੀ ਬਾਰੇ ਜਿਹੜੀ ਇੱਕ ਵਾਰੀ ਸ਼ੁਰੂ ਹੋ ਜਾਏ, ਨਾ ਦਿਨੇ ਆਰਾਮ ਕਰਨ ਦਿੰਦੀ ਹੈ, ਨਾ ਰਾਤ ਨੂੰ ਆਰਾਮ ਕਰਨ ਦਿੰਦੀ ਹੈ, ਸਗੋਂ ਲਾਗੇ ਵਾਲੇ ਜੀਆਂ ਨੂੰ ਵੀ ਪਰੇਸ਼ਾਨ ਕਰਦੀ ਹੈ। ਉਹ ਨਾਮੁਰਾਦ ਬਿਮਾਰੀ ਹੈ ਖੰਘ। ਅੱਜ ਜਾਣਾਂਗੇ ਇੱਕ ਐਸੇ ਘਰੇਲੂ ਨੁਸਖੇ ਬਾਰੇ ਜਿਹਦੇ ਨਾਲ ਹਰ ਤਰ੍ਹਾਂ ਦੀ ਖੰਘ, ਭਾਵੇਂ ਉਹ ਪੁਰਾਣੀ ਹੋਵੇ, ਭਾਵੇਂ ਥੋੜੇ ਸਮੇਂ ਦੀ ਹੋਵੇ, ਭਾਵੇਂ ਬਲਗਮ ਵਾਲੀ ਖੰਘ ਹੋਵੇ, ਭਾਵੇਂ ਸੁੱਕੀ ਖੰਘ ਹੋਵੇ, ਉਹਨੂੰ ਚੰਦ ਦਿਨਾਂ ਦੇ ਵਿੱਚ ਘਰ ਵਿੱਚ ਹੀ ਠੀਕ ਕਰ ਸਕਦੇ ਹੋ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਕੋਲ ਸਿੱਖਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਜਿਵੇਂ ਕਿ ਬਰਸਾਤਾਂ ਖਤਮ ਹੋ ਗਈਆਂ, ਅੱਗੋਂ ਹੁਣ ਸਰਦੀਆਂ ਆਉਣ ਵਾਲੀਆਂ ਮੌਸਮ ਬਦਲ ਰਿਹਾ, ਇਸੇ ਵਿੱਚ ਸਾਡੇ ਕਈ ਦੋਸਤਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਖੰਘ ਤੇ ਜ਼ੁਕਾਮ ਤੋਂ।
ਜੀ, ਜੀ।
ਜ਼ੁਕਾਮ ਤੇ ਚਲੋ 2-3 ਦਿਨ ਚ ਠੀਕ ਹੋ ਜਾਂਦਾ, ਪਰ ਖੰਘ ਬੜੀ ਪਰੇਸ਼ਾਨ ਕਰਦੀ ਹੈ। ਅੱਜ ਕੋਈ ਸਾਨੂੰ ਐਸਾ ਘਰੇਲੂ ਨੁਸਖਾ ਦੱਸੋ ਜਿਹਦੇ ਨਾਲ ਇਹ ਖੰਘ ਵਰਗੀ ਨਾਮੁਰਾਦ ਬਿਮਾਰੀ ਤੋਂ ਜਾਨ ਛਡਾਈ ਜਾਵੇ।
ਜੀ ਬਿਲਕੁਲ। ਦੇਖੋ, ਖੰਘ ਜ਼ੁਕਾਮ ਇਹ ਮੌਸਮ ਦੇ ਨਾਲ ਜਿਹੜਾ ਜਦੋਂ ਮੌਸਮ ਬਦਲਦਾ ਤੇ ਜਿਨ੍ਹਾਂ ਦੇ ਵੀ ਇਮਿਊਨ ਸਿਸਟਮ ਵੀਕ ਹੁੰਦੇ ਨੇ, ਡਿਫੈਂਸ ਸਿਸਟਮ ਯਾਨੀ ਕਿ ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਹੈ ਘੱਟ ਹੁੰਦੀ ਹੈ, ਤੇ ਉਹਨਾਂ ਨੂੰ ਅਕਸਰ ਇਹ ਪ੍ਰੋਬਲਮ ਹੋ ਜਾਂਦੀ ਹੈ।
ਜੀ।
ਜ਼ਿਆਦਾਤਰ ਜੋ ਲੋਕ ਸਫ਼ਰ ਕਰਦੇ ਨੇ, ਕੋਈ ਜਗ੍ਹਾ ਚੇਂਜ ਕਰਦੇ ਨੇ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਏ, ਪਾਣੀ ਚੇਂਜ ਹੋ ਗਿਆ, ਮੌਸਮ ਥੋੜ੍ਹਾ ਚੇਂਜ ਹੋ ਗਿਆ, ਤੇ ਉਹਨਾਂ ਨੂੰ ਵੀ ਇਹ ਪ੍ਰੋਬਲਮ ਆ ਜਾਂਦੀ ਹੈ। ਗਲਾ ਖਰਾਬ ਹੋ ਗਿਆ, ਖਾਂਸੀ ਸ਼ੁਰੂ ਹੋ ਗਈ।
ਜੀ।
ਜਾਂ ਫਿਰ ਕਈ ਐਸੇ ਲੋਕ ਨੇ ਜਿਨ੍ਹਾਂ ਨੂੰ ਖਾਂਸੀ ਲਗਾਤਾਰ ਚੱਲਦੀ ਰਹਿੰਦੀ ਹੈ, ਪੁਰਾਣੀ ਹੋ ਗਈ ਹੈ ਲੇਕਿਨ ਠੀਕ ਨਹੀਂ ਹੋ ਪਾ ਰਹੀ। ਸੋ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ, ਕਈਆਂ ਨੂੰ ਸੁੱਕੀ ਖਾਂਸੀ ਹੁੰਦੀ ਹੈ, ਕਈਆਂ ਨੂੰ ਬਲਗਮ ਵਾਲੀ ਖਾਂਸੀ ਹੁੰਦੀ ਹੈ। ਇਹ ਹੈ ਅਸਲ 'ਚ ਪ੍ਰੋਬਲਮ ਜਿਹੜੀ ਹੈ ਇਹ ਇਮਿਊਨ ਸਿਸਟਮ ਦੀ ਹੈ।
ਜੀ।
ਤੇ ਇਹਨੂੰ ਅਗਰ ਪਰਮਾਨੈਂਟਲੀ ਹੱਲ ਕਰਨਾ ਹੋਵੇ ਤੇ ਆਪਣੇ ਇਮਿਊਨ ਸਿਸਟਮ ਤੇ ਕੰਮ ਕਰਨ ਦੀ ਲੋੜ ਹੈ। ਅਗਰ ਇਮਿਊਨ ਸਿਸਟਮ ਨੂੰ ਸਟਰੋਂਗ ਕਰ ਲਿਆ ਜਾਏ ਤੇ ਇਸ ਪ੍ਰੋਬਲਮ ਨੂੰ ਪੂਰੀ ਤਰ੍ਹਾਂ ਹੱਲ ਕੀਤਾ ਜਾ ਸਕਦਾ। ਸੋ ਜੋ ਕਾਰਨ ਹੈ ਨਾ ਬਿਮਾਰੀ ਦਾ, ਅਗਰ ਉਹਨੂੰ ਅਸੀਂ ਠੀਕ ਕਰ ਲਈਏ ਤਾਂ ਸਮੱਸਿਆ ਆਏਗੀ ਨਹੀਂ।
ਜੀ ਬਿਲਕੁਲ।
ਠੀਕ ਹੈ। ਸੋ ਹਮੇਸ਼ਾ ਪਰਮਾਨੈਂਟ ਕੋਈ ਹੱਲ ਅਗਰ ਚਾਹੀਦਾ ਤਾਂ ਸਾਨੂੰ ਕਾਰਨ ਦੇ ਉੱਤੇ ਹੀ ਕੰਮ ਕਰਨਾ ਚਾਹੀਦਾ।
ਜੀ।
ਸੋ ਦਵਾਈਆਂ ਦੇ ਨਾਲ ਜਦੋਂ ਅਸੀਂ ਇਲਾਜ ਕਰਨੇ ਆ ਤੇ ਉਹ ਇੱਕ ਟੈਂਪਰੇਰੀ ਰਿਲੀਫ ਹੁੰਦਾ ਹੈ, ਉਹਦੇ ਨਾਲ ਕਾਰਨ ਕਦੇ ਖਤਮ ਨਹੀਂ ਹੁੰਦਾ। ਖਾਂਸੀ ਨੂੰ ਅਸੀਂ ਦਬਾਉਣ ਦੀ ਕੋਸ਼ਿਸ਼ ਕਰ ਲੈਂਦੇ ਹਾਂ, ਜ਼ੁਕਾਮ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਥੋੜ੍ਹੀ ਦੇਰ ਬਾਅਦ ਫਿਰ ਉਹ ਪ੍ਰੋਬਲਮ ਆ ਜਾਂਦੀ ਹੈ। ਅਗਰ ਸਹੀ ਹੱਲ ਚਾਹੀਦਾ ਤੇ ਉਹਦੇ ਵਾਸਤੇ ਇਹੀ ਹੈ ਕਿ ਅਸੀਂ ਕਾਰਨ ਦੇ ਉੱਤੇ ਕੰਮ ਕਰੀਏ। ਸੋ ਕੁਦਰਤ ਨੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਦਿੱਤੀਆਂ ਨੇ, ਔਰ ਮੈਂ ਕਈ ਵਾਰੀ ਹੈਰਾਨ ਹੁੰਦਾ ਕਿ ਸਾਡੇ ਬਜ਼ੁਰਗ, ਸਾਡਾ ਜਿਹੜਾ ਟ੍ਰੈਡੀਸ਼ਨਲ ਸਿਸਟਮ ਹੈ ਉਹ ਕਿੱਡਾ ਸ਼ਾਨਦਾਰ ਬਣਿਆ ਸੀਗਾ ਖਾਣ ਪੀਣ ਦਾ, ਜਿਹੜਾ ਅਸੀਂ ਅੱਜ ਬਦਲ ਦਿੱਤਾ ਹੈ, ਜਿਹਦੇ ਕਰਕੇ ਅਸੀਂ ਬਹੁਤ ਸਾਰੀਆਂ ਪ੍ਰੋਬਲਮ ਝੱਲਣ ਡਏ ਹਾਂ। ਕਿ ਉਹਦੇ 'ਚ ਜਿਹੜੇ ਖਾਣੇ ਸੀ ਸਾਡੇ, ਖਾਣਿਆਂ ਦੇ ਵਿੱਚ ਇੱਕ ਚੀਜ਼ ਇਸਤੇਮਾਲ ਹੁੰਦੀ ਸੀ ਮਸਾਲੇ, ਤੇ ਉਹ ਮਸਾਲਿਆਂ ਦੇ ਵਿੱਚ ਅੱਜ ਵੀ ਅਗਰ ਦੇਖਿਆ ਜਾਏ ਤਾਂ ਜ਼ਿਆਦਾਤਰ ਰਸੋਈਆਂ ਦੇ ਵਿੱਚ ਉਹ ਮਸਾਲੇ ਰਹੇ ਹੁੰਦੇ ਨੇ, ਲੇਕਿਨ ਰੂਪ ਬਦਲ ਗਿਆ।
ਜੀ।
ਅੱਜ ਕੱਲ੍ਹ ਉਹ ਪਿਸੇ ਹੋਏ ਮਸਾਲੇ ਜ਼ਿਆਦਾਤਰ ਹੁੰਦੇ ਨੇ, ਜਿਹੜੇ ਮਾਰਕੀਟ ਚੋਂ ਹੀ ਬਣੇ ਬਣਾਏ ਆ ਜਾਂਦੇ ਨੇ। ਹਾਂਜੀ। ਜੀ। ਕਿ ਕੋਈ ਚਾਟ ਮਸਾਲਾ ਆ ਗਿਆ, ਕੋਈ ਚਨਾ ਮਸਾਲਾ ਆ ਗਿਆ, ਕੋਈ ਕਿਸੇ ਤਰ੍ਹਾਂ ਦਾ ਰਲੇ ਉਹ ਪਹਿਲੇ ਹੀ ਬਣਾਏ ਤਿਆਰ ਮਸਾਲੇ ਜਿਹੜੇ ਵੀ ਹੁੰਦੇ ਨੇ। ਇੱਕ ਹੁੰਦੇ ਨੇ ਸਾਬਤ ਮਸਾਲੇ, ਤੇ ਉਹ ਮਸਾਲਿਆਂ ਦੇ ਵਿੱਚ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਨੇ ਜਿਹੜੇ ਸਾਡੇ ਇਮਿਊਨ ਸਿਸਟਮ ਨੂੰ ਬੜਾ ਸਟਰੋਂਗ ਕਰਦੇ ਸੀ। ਸਾਇੰਟੀਫਿਕਲੀ ਵੀ ਹੁਣ ਪ੍ਰੂਵ ਹੋ ਰਿਹਾ ਕਿ ਜਿਹੜੇ ਸਾਡੇ ਮਸਾਲੇ ਨੇ ਸਾਰੇ ਦੇ ਸਾਰੇ, ਇਹਨਾਂ 'ਚ ਬਹੁਤ ਸਾਰੇ ਔਸ਼ਧੀय ਗੁਣ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਦੇ, ਸਾਡੇ ਸਰੀਰ ਦੇ ਸਾਰੇ ਸਿਸਟਮ ਨੂੰ ਸਹੀ ਰੱਖਣ ਵਾਸਤੇ ਹੈਗੇ ਨੇ। ਜੀ। ਸੋ ਮਸਾਲੇ ਦੇਖੋ, ਸਦੀਆਂ ਤੋਂ ਸਾਡੇ ਖਾਣੇ ਦਾ ਇੱਕ ਅਟੁੱਟ ਹਿੱਸਾ ਰਹੇ ਨੇ। ਜੀ। ਗੜਬੜ ਸਿਰਫ ਉੱਥੇ ਹੋਈ ਹੈ ਜਦੋਂ ਅਸੀਂ ਇਹਨਾਂ ਮਸਾਲਿਆਂ ਦਾ ਮਾਰਕੀਟੀਕਰਨ ਹੋ ਗਿਆ ਹੈ, ਇੰਡਸਟਰੀ ਆ ਗਈ ਉਹਦੇ ਵਿੱਚ, ਤੇ ਉਹਨੇ ਸਾਨੂੰ ਇਹ ਬਣੇ ਬਣਾਏ ਮਸਾਲੇ ਪੀਹ ਕੇ ਦੇਣੇ ਸ਼ੁਰੂ ਕਰ ਦਿੱਤੇ। ਜੀ। ਹੁਣ ਕੋਈ ਵੀ ਚੀਜ਼ ਜਦੋਂ ਪਿਸ ਜਾਂਦੀ ਹੈ ਤੇ ਉਹਦੇ ਜਿਹੜੇ ਗੁਣ ਨੇ, ਹੁਣ ਜਿਹੜੀ ਕੁਦਰਤ ਨੇ ਉਹਨੂੰ ਪ੍ਰੋਟੈਕਸ਼ਨ ਦਿੱਤੀ ਹੁੰਦੀ ਹੈ, ਉਹ ਪ੍ਰੋਟੈਕਸ਼ਨ ਖਤਮ ਹੋ ਜਾਂਦੀ ਹੈ। ਜੀ। ਮੈਂ ਫਾਰ ਐਗਜ਼ਾਮਪਲ ਹੀ ਲੈ ਰਿਹਾ ਕਿ ਜਿਵੇਂ ਕਣਕ ਦਾ ਹੀ ਦਾਣਾ ਹੈ, ਤੁਸੀਂ ਸੁੱਕਾ ਭਾਵੇਂ ਉਹਨੂੰ 2 ਸਾਲ ਵੀ ਰੱਖ ਲਓ, ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ। ਜੀ। 2 ਸਾਲ ਬਾਅਦ ਵੀ ਉਹਨੂੰ ਬੀਜੋਗੇ ਤਾਂ ਉੱਗੇਗਾ। ਲੇਕਿਨ ਜੇ ਤੁਸੀਂ ਪੀਹ ਕੇ ਉਹਦਾ ਦਲੀਆ ਬਣਾ ਲਿਆ ਜਾਂ ਆਟਾ ਬਣਾ ਲਿਆ, ਤਾਂ ਹੁਣ ਉਹਨੇ 2 ਸਾਲ ਨਹੀਂ ਕੱਢਣੇ। ਜੀ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਮਸਾਲੇ ਵੀ ਨੇ, ਇਹਨਾਂ ਦੇ ਵਿੱਚ ਜਿਹੜੇ ਖਾਸ ਜਿਹੜੇ ਔਸ਼ਧੀ ਗੁਣ ਨੇ, ਉਹ ਬੜੇ ਸੈਂਸਿਟਿਵ ਹੁੰਦੇ ਨੇ। ਇਹਦੇ ਵਿੱਚ ਬੜੇ ਸੈਂਸਿਟਿਵ ਆਇਲਸ ਹੁੰਦੇ ਨੇ, ਤੇ ਜਦੋਂ ਇਹਨਾਂ ਨੂੰ ਅਸੀਂ ਪੀਹ ਦਿੰਦੇ ਹਾਂ ਜਾਂ ਪ੍ਰੋਸੈਸ ਕਰਕੇ ਰੱਖ ਲੈਂਦੇ ਹਾਂ, ਤੇ ਉਹ ਉਹਨਾਂ ਦੇ ਵਿੱਚੋਂ ਗੁਣ ਜਿਹੜੇ ਉਹ ਘਟਣ ਲੱਗ ਪੈਂਦੇ ਨੇ। ਇਸ ਕਰਕੇ ਘਰਾਂ 'ਚ ਮਸਾਲੇ ਤੇ ਅੱਜ ਵੀ ਯੂਜ਼ ਹੋ ਰਹੇ ਨੇ, ਲੇਕਿਨ ਉਹ ਸਾਨੂੰ ਪ੍ਰੋਟੈਕਟ ਨਹੀਂ ਕਰ ਪਾ ਰਹੇ, ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਨਹੀਂ ਰੱਖ ਪਾ ਰਹੇ। ਸੋ ਜਿਹੜੀ ਖੰਘ ਵਾਸਤੇ ਔਸ਼ਧੀ ਹੈ, ਜਿਹਨੂੰ ਮੈਂ ਇਸਤੇਮਾਲ ਕਰਦਾ ਹਾਂ ਕਿ ਘਰ 'ਚ ਕਦੇ ਵੀ ਕੋਈ ਪ੍ਰੋਬਲਮ, ਵੈਸੇ ਤੇ ਜਦੋਂ ਤੋਂ ਇਮਿਊਨ ਸਿਸਟਮ ਤੇ ਕੰਮ ਸ਼ੁਰੂ ਕੀਤਾ ਤੇ ਪ੍ਰੋਬਲਮ ਆਉਂਦੀ ਹੀ ਨਹੀਂ। ਜੀ। ਜੇ ਆ ਵੀ ਜਾਏ ਤੇ ਫਿਰ ਅਸੀਂ ਜਿਹੜੀ ਇਸਤੇਮਾਲ ਕਰਦੇ ਹਾਂ, ਉਹਦੇ 'ਚ ਕੁਝ ਮਸਾਲੇ ਨੇ ਜਿਨ੍ਹਾਂ ਨੂੰ ਰਲਾ ਕੇ ਤੇ ਇੱਕ ਕਾੜਾ ਤਿਆਰ ਕੀਤਾ ਜਾਂਦਾ ਹੈ। ਇਹ ਜਿਹੜਾ ਨੁਸਖਾ ਆ, ਜਿਹਨੂੰ ਮੈਂ ਜਾਦੂਈ ਨੁਸਖਾ ਵੀ ਕਹਿੰਦਾ ਆ, ਕਿ ਜਿਹੜਾ ਖੰਘ ਵਾਸਤੇ ਕਮਾਲ ਦਾ ਕੰਮ ਕਰਦਾ ਆ, ਉਹਦੇ ਵਾਸਤੇ ਜਿਹੜੇ ਮਸਾਲੇ ਸਾਡੇ ਘਰਾਂ 'ਚ ਹੀ ਆਮ ਤੌਰ ਤੇ ਮੌਜੂਦ ਹੁੰਦੇ ਸੀ ਪਹਿਲਾਂ, ਜੇ ਅੱਜ ਵੀ ਅਸੀਂ ਉਹ ਮਾਰਕੀਟ 'ਚ ਸਬੂਤੇ ਮਿਲ ਜਾਂਦੇ, ਉਹਨਾਂ ਨੂੰ ਲੈ ਆਈਏ। ਤੇ ਉਹਨਾਂ 'ਚ ਪਹਿਲਾਂ ਮਸਾਲਿਆਂ ਦੀ ਗੱਲ ਕਰ ਲੈਂਦੇ ਹਾਂ ਕਿ ਕਿਹੜੇ-ਕਿਹੜੇ ਚਾਹੀਦੇ ਨੇ। ਉਹ ਪਹਿਲਾ ਤਾਂ ਹੈਗਾ ਅਦਰਕ। ਜੀ। ਅੱਜ ਵੀ ਹਰ ਘਰ 'ਚ ਮਿਲ ਜਾਂਦਾ, ਬਸ ਪੇਸਟ ਨਾ ਹੋਵੇ ਜਿਹੜੀ ਬਣੀ ਬਣਾਈ, ਜਿਹੜਾ ਅਦਰਕ ਹੋਏ ਓਰੀਜਨਲ ਕੱਚਾ ਹੀ। ਕੱਚੀ ਹਲਦੀ ਚਾਹੀਦੀ ਹੈ, ਕਾਲੀਆਂ ਮਿਰਚਾਂ ਸਾਬਤ ਚਾਹੀਦੀਆਂ ਨੇ, ਲੌਂਗ ਸਾਬਤ ਚਾਹੀਦਾ, ਮੋਟੀ ਇਲਾਚੀ ਸਾਬਤ ਚਾਹੀਦੀ ਹੈ, ਦਾਲਚੀਨੀ ਚਾਹੀਦੀ ਹੈ ਸਾਬਤ, ਨਾਲ ਹੀ ਚਾਹੀਦੀ ਹੈ ਮੁਲੱਠੀ। ਜੀ। ਸੋ ਇਹ ਚੀਜ਼ਾਂ ਦੇ ਨਾਲ ਬਣਦੀਆਂ, ਤੇ ਇਹਦੇ ਨਾਲ ਇੱਕ ਚੀਜ਼ ਹੋਰ ਹੈ, ਉਹ ਨੇ ਅਮਰੂਦ ਦੇ ਪੱਤੇ। ਜੀ। ਸੋ ਇਹਨਾਂ ਚੀਜ਼ਾਂ ਤੋਂ ਇਹ ਕਾੜਾ ਤਿਆਰ ਹੁੰਦਾ ਆ, ਤੇ ਸਵਾਦ ਵਾਸਤੇ ਥੋੜ੍ਹਾ ਜਿਹਾ ਵਿੱਚ ਗੁੜ ਪਾਇਆ ਜਾ ਸਕਦਾ ਹੈ। ਸੋ ਅਸੀਂ ਇੱਕ ਇੱਕ ਕਰਕੇ ਇਹਨਾਂ ਚੀਜ਼ਾਂ ਦੇ ਗੁਣ ਪਹਿਲਾਂ ਜਾਣ ਲੈਂਦੇ ਹਾਂ ਕਿ ਇਹਨਾਂ ਨੂੰ ਅਸੀਂ ਕਿਉਂ ਚੁਣਿਆ ਆ। ਠੀਕ ਹੈ ਜੀ। ਅੱਜ ਕੱਲ੍ਹ ਜਿਹੜੀ ਸਾਇੰਟੀਫਿਕ ਖੋਜਾਂ ਨੇ, ਉਹ ਇਹਦੇ ਬਾਰੇ ਕੀ ਕਹਿੰਦੀਆਂ ਨੇ ਕਿ ਇਹਨਾਂ ਦੇ ਵਿੱਚ ਐਸਾ ਕੀ ਹੈ ਜਿਹੜਾ ਇਹਨਾਂ ਖੰਘ ਨੂੰ ਜਾਂ ਇਹੋ ਜਿਹੀਆਂ ਪ੍ਰੋਬਲਮ ਜਿਹੜੀਆਂ ਨੇ ਸਾਡੀਆਂ, ਉਹਨਾਂ ਨੂੰ ਠੀਕ ਕਰਦੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਦਰਕ ਦੀ। ਜੀ। ਅਦਰਕ ਦੇ ਵਿੱਚ ਜਿਹੜਾ ਕੰਪਾਊਂਡ ਪਾਇਆ ਜਾਂਦਾ, ਉਹਨੂੰ ਜਿੰਜਰੋਲ ਕਹਿੰਦੇ ਨੇ ਸਾਇੰਟੀਫਿਕਲੀ, ਜਿਹੜਾ ਸਰੀਰ ਦੇ ਵਿੱਚੋਂ ਇਨਫਲੇਮੇਸ਼ਨ ਨੂੰ ਘੱਟ ਕਰਦਾ ਹੈ, ਇਨਫਲੇਮੇਸ਼ਨ ਹੁੰਦੀ ਹੈ ਜਿਹੜਾ ਸਰੀਰ ਦੇ ਵਿੱਚ ਸਾਡੇ ਸੈੱਲਾਂ ਦਾ ਆਕਸੀਡੇਟਿਵ ਸਟ੍ਰੈਸ ਦੇ ਕਾਰਨ ਜਿਹੜਾ ਡੈਮੇਜ ਹੁੰਦਾ, ਉਹਨੂੰ ਉਹ ਰੋਕਦਾ ਹੈ ਉਹਦੇ ਕਰਕੇ ਉਹਦੇ ਬਹੁਤ ਸਾਰੇ ਫਾਇਦੇ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਵਾਸਤੇ ਹੋ ਜਾਂਦੇ ਨੇ।
ਜੀ।
ਉਹ ਸਾਡੇ ਜੋੜਾਂ ਵਾਸਤੇ ਵਧੀਆ ਹੋ ਜਾਂਦਾ ਹੈ, ਉਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਵਾਸਤੇ ਚੰਗਾ ਹੋ ਜਾਂਦਾ ਹੈ, ਸਾਡੀ ਸਾਹ ਪ੍ਰਣਾਲੀ ਵਾਸਤੇ ਉਹ ਚੰਗਾ ਹੋ ਜਾਂਦਾ ਹੈ। ਠੀਕ ਹੈ। ਦੂਸਰੀ ਅਸੀਂ ਗੱਲ ਕਰ ਲੈਂਦੇ ਹਾਂ ਹਲਦੀ, ਕੱਚੀ ਹਲਦੀ ਜਿਹੜੀ ਹੈ। ਕੱਚੀ ਜਿਹੜੀ ਹਲਦੀ ਹੈ, ਇਹਦੇ ਵਿੱਚ ਕੁਰਕੁਮਿਨ ਨਾਂ ਦਾ ਕੰਪਾਊਂਡ ਹੈ ਜਿਹੜਾ ਬਹੁਤ ਸਾਰੇ ਕੰਮ ਕਰਦਾ ਹੈ। ਉਹ ਵੀ ਸਾਡੀਆਂ, ਚਾਹੇ ਉਹ ਇਮਿਊਨ ਸਿਸਟਮ ਨਾਲ ਸੰਬੰਧਿਤ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਹੈ, ਸਾਡੇ ਦਿਮਾਗ ਨੂੰ ਰਿਲੈਕਸ ਕਰਨ ਦੇ ਵਿੱਚ ਵੀ ਉਹ ਕੰਮ ਆਉਂਦਾ, ਸਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਦੇ ਵਿੱਚ ਕੰਮ ਕਰਨ ਦੇ ਵਿੱਚ ਕੰਮ ਆਉਂਦਾ ਆ। ਸੋ ਇਹਦੇ ਵੀ ਜਿਹੜੀਆਂ ਔਸ਼ਧੀ ਗੁਣ ਨੇ ਉਹ ਸਾਰੇ ਦੇ ਸਾਰੇ ਬਹੁਤ ਜ਼ਿਆਦਾ ਨੇ। ਇਸੇ ਤਰ੍ਹਾਂ ਹੀ ਅਗਲੀ ਆ ਜਾਂਦੀ ਕਾਲੀ ਮਿਰਚ। ਕਾਲੀ ਮਿਰਚ ਦੇ ਵਿੱਚ ਜਿਹੜਾ ਕੰਪਾਊਂਡ ਹੈ ਉਹ ਪਿਪਰੀਨ ਨਾਂ ਦਾ ਕੰਪਾਊਂਡ ਹੈਗਾ ਜਿਹੜਾ ਸਰੀਰ ਦੇ ਵਿੱਚੋਂ ਇਹੀ ਇਨਫਲੇਮੇਸ਼ਨ ਨੂੰ ਘੱਟ ਕਰਦਾ ਆ।
ਜੀ,
ਜਿਹੜੀ ਸਾਡੀ ਸਾਹ ਪ੍ਰਣਾਲੀ ਹੈ ਉਹਦੇ ਵਿੱਚ ਵੀ ਹੋਈਆਂ ਜਿਹੜੀਆਂ ਇਨਫੈਕਸ਼ਨ ਨੇ, ਇਹਦੇ ਵਿੱਚ ਐਂਟੀ ਬੈਕਟੀਰੀਅਲ, ਐਂਟੀਵਾਇਰਲ ਗੁਣ ਵੀ ਨੇ। ਅਗਰ ਸਾਡੀ ਖੰਘ ਕਿਸੇ ਬੈਕਟੀਰੀਆ ਕਰਕੇ ਜਾਂ ਵਾਇਰਸ ਕਰਕੇ, ਤੇ ਉਹਨੂੰ ਵੀ ਕੰਟਰੋਲ ਕਰਨ ਦੇ ਵਿੱਚ ਮਦਦ ਕਰ ਦਿੰਦੀ ਹੈ। ਅਗਲਾ ਕੰਪਾਊਂਡ ਜਿਹੜਾ ਸਾਡੇ ਕੋਲ ਉਹ ਹੈਗਾ ਮੋਟੀ ਇਲਾਚੀ। ਤੇ ਮੋਟੀ ਇਲਾਚੀ ਵੀ ਦੇ ਵਿੱਚ ਜਿਹੜੇ ਐਂਟੀਆਕਸੀਡੈਂਟ ਗੁਣ ਨੇ ਤੇ ਨਾਲ ਹੀ ਐਂਟੀ ਇਨਫਲੇਮੇਟਰੀ ਗੁਣ ਜਿਹੜੇ ਨੇ, ਉਹ ਉਹਨਾਂ ਦੇ ਕਰਕੇ ਉਹ ਵੀ ਇਹ ਸਾਰੇ ਕੰਮ ਕਰਦੀ ਹੈ। ਤੇ ਕਿਉਂਕਿ ਇੱਕ ਦੂਜੇ ਨਾਲ ਰਲ ਕੇ ਜਿਹੜੇ ਕੰਪਾਊਂਡ ਨੇ ਨਾ, ਹੋਰ ਵੀ ਵਧੀਆ ਕੰਮ ਕਰਦੇ ਨੇ ਅਗਲਾ ਜਿਹੜਾ ਮਸਾਲਾ ਸਾਡੇ ਕੋਲ ਇਹ ਹੈਗਾ ਮੁਲੱਠੀ।
ਜੀ।
ਮੁਲੱਠੀ ਦੇ ਵਿੱਚ ਗਲਾਈਸੀਰਿਜਨ ਨਾਂ ਦਾ ਇੱਕ ਕੰਪਾਊਂਡ ਹੈ ਜਿਹੜਾ ਗਲੇ ਦੀ ਖਰਾਸ਼ ਨੂੰ ਤੇ ਸੂਜਨ ਨੂੰ ਤੇ ਉਹਦੇ ਵਿੱਚੋਂ ਜਲਨ ਨੂੰ ਜਿਹੜਾ ਉਹ ਘੱਟ ਕਰਦਾ ਆ, ਤੇ ਉਹ ਵੀ ਇਸ ਕੰਮ ਦੇ ਵਿੱਚ ਬੜਾ ਫਾਇਦਾ ਕਰਦਾ ਆ।
ਜੀ।
ਨੈਕਸਟ ਇਹਦੇ ਵਿੱਚ ਜਿਹੜਾ ਅਸੀਂ ਸ਼ਾਮਲ ਕਰਦੇ ਹਾਂ ਲੌਂਗ, ਉਹਦੇ ਵਿੱਚ ਐਗਨੋਲ ਨਾਂ ਦਾ ਕੰਪਾਊਂਡ ਹੈ ਜਿਹੜਾ ਕਿ ਬਹੁਤ ਸਾਰੇ ਜਿਹੜੇ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਵਾਸਤੇ ਚੰਗਾ ਕੰਮ ਕਰਦਾ ਆ। ਤੇ ਇਹਦੇ 'ਚ ਅਗਲਾ ਮਸਾਲਾ ਹੈਗਾ ਦਾਲਚੀਨੀ। ਦਾਲਚੀਨੀ ਦੇ ਵਿੱਚ ਵੀ ਬਹੁਤ ਸਾਰੇ ਨਿਊਟ੍ਰੀਐਂਟਸ ਜਿਹੜੇ ਨੇ ਐਸੇ ਜਿਹੜੇ ਜਿਨ੍ਹਾਂ 'ਚ ਐਂਟੀ ਇਨਫਲੇਮੇਟਰੀ ਗੁਣ ਨੇ, ਤੇ ਜਿਹਦੇ ਕਰਕੇ ਇਹ ਵੀ ਖਾਂਸੀ ਦੇ ਵਿੱਚ ਜਿਹੜੀ ਹੈ ਇਹਨੂੰ ਲੰਬੇ ਸਮੇਂ ਦੀ ਖਾਂਸੀ ਨੂੰ ਠੀਕ ਕਰਨ ਵਿੱਚ ਕਾਫੀ ਮਦਦ ਕਰਦੀ ਹੈ ਸੋ ਇਹਦੇ ਨਾਲ ਜਿਹੜਾ ਸ਼ਾਮਿਲ ਕੀਤਾ ਜਾਂਦਾ ਉਹ ਨੇ ਅਮਰੂਦ ਦੇ ਪੱਤੇ ਅਮਰੂਦ ਦੇ ਪੱਤਿਆਂ ਦੇ ਵਿੱਚੋਂ ਬਹੁਤ ਸਾਰੇ ਨਿਊਟ੍ਰੀਐਂਟਸ ਮਿਲਦੇ ਹੈਗੇ ਨੇ।
ਜੀ। ਜੀ।
ਇਹਨਾਂ 'ਚ ਵਿਟਾਮਿਨ ਸੀ ਹੈ, ਵਿਟਾਮਿਨ ਏ ਹੈਗਾ, ਕੁਛ ਹੱਦ ਤੱਕ ਵਿਟਾਮਿਨ ਬੀ ਇਹਦੇ ਵਿੱਚ ਸ਼ਾਮਿਲ ਨੇ, ਬਹੁਤ ਸਾਰੇ ਮਿਨਰਲ ਨੇ, ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਫਾਸਫੋਰਸ ਹੈ, ਜ਼ਿੰਕ ਹੈ। ਸੋ ਇਹ ਸਾਰੇ ਜਿਹੜੇ ਨਿਊਟ੍ਰੀਐਂਟਸ ਨੇ ਇਹ ਵੀ ਐਂਟੀਆਕਸੀਡੈਂਟ ਦਾ ਕੰਮ ਕਰਦੇ ਨੇ ਤੇ ਸਾਡੇ ਇਮਿਊਨ ਸਿਸਟਮ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਨ ਦੇ ਵਿੱਚ ਮਦਦ ਕਰਦੇ ਨੇ। ਸੋ ਇਹ ਜਿਹੜੇ ਸਾਰੇ ਮਸਾਲੇ ਇਸ ਕਾੜੇ ਦੇ ਵਿੱਚ ਇਸਤੇਮਾਲ ਹੋਣੇ ਨੇ ਇੱਕ ਲਿਮਿਟ ਮਾਤਰਾ ਦੇ ਵਿੱਚ, ਤੇ ਜਦੋਂ ਇਹ ਸਾਰੇ ਰਲ ਕੇ ਆਪਣਾ ਆਪਣਾ ਕੰਮ ਕਰਦੇ ਨੇ ਤੇ ਸਾਡੀ ਇਮਿਊਨ ਸਿਸਟਮ ਜਿਹੜਾ ਹੈ ਉਹਨੂੰ ਇਹ ਬਹੁਤ ਮਜ਼ਬੂਤ ਕਰਦੇ ਨੇ।
ਜੀ।
ਤੇ ਜਦੋਂ ਸਾਡਾ ਇਮਿਊਨ ਸਿਸਟਮ ਸਟਰੋਂਗ ਹੁੰਦਾ ਤੇ ਫਿਰ ਇਹ ਆਪ ਹੀ ਅੰਦਰੋਂ ਲੜ ਕੇ ਸਾਰੀਆਂ ਪ੍ਰੋਬਲਮ ਨੂੰ ਸੋਲਵ ਕਰਦਾ ਹੈ। ਇਹ ਇਕੱਲੀ ਖੰਘ ਦਾ ਇਲਾਜ ਨਹੀਂ ਹੈ, ਬਲਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ ਹਾਂਜੀ।
ਜੀ।
ਸੋ ਖੰਘ ਦਾ ਤੇ ਇੱਕ ਬਹਾਨਾ ਹੈ ਕਿ ਅਸੀਂ 3-4 ਦਿਨ ਲਗਾਤਾਰ ਇਸ ਕਾੜੇ ਨੂੰ ਲੈ ਲੈਂਦੇ ਹਾਂ ਤੇ ਇਸ ਆਪਣੀਆਂ ਪ੍ਰੋਬਲਮ ਜਿਹੜੀਆਂ ਨੇ ਉਹ ਸੋਲਵ ਕਰ ਲੈਂਦੇ ਹਾਂ।
ਜੀ ਬਿਲਕੁਲ।
ਹਾਂਜੀ। ਸੋ ਇਸ ਕਾੜੇ ਨੂੰ ਕਿਵੇਂ ਬਣਾਉਣਾ ਆ, ਆਓ ਜਾ ਕੇ ਹੁਣ ਜਰਾ ਕਿਚਨ ਚੱਲੀਏ ਤੇ ਉੱਥੇ ਜਾ ਕੇ ਬਣਾਉਂਦੇ ਆ।
ਜੀ ਬਿਲਕੁਲ।
ਕਾੜਾ ਬਣਾਉਣ ਵਾਸਤੇ ਜਿਹੜਾ ਮਟੀਰੀਅਲ ਇਸਤੇਮਾਲ ਕਰਨਾ, ਉਹ ਇਸ ਤਰ੍ਹਾਂ ਆ। ਪਹਿਲਾਂ ਅਸੀਂ ਪੱਤੇ ਲਏ ਹੈਗੇ ਨੇ, ਇਹ 6-7 ਪੱਤੇ ਲੈਣੇ ਨੇ ਅਮਰੂਦਾਂ ਦੇ। ਗੁੜ ਲੈਣਾ ਥੋੜ੍ਹਾ ਜਿਹਾ, ਛੋਟਾ ਜਿਹਾ ਪੀਸ ਅਦਰਕ, ਹਲਦੀ ਦਾ, ਨਾਲ ਹੀ ਅਦਰਕ, ਦਾਲਚੀਨੀ ਦਾ ਛੋਟਾ ਜਿਹਾ ਪੀਸ, 2 ਲੌਂਗ। ਇਹ 'ਚੋਂ ਕਾਲੀਆਂ ਮਿਰਚਾਂ ਅਸੀਂ 5-6 ਇਸਤੇਮਾਲ ਕਰਾਂਗੇ ਤੇ ਜਿਹੜੀ ਮੋਟੀ ਇਲਾਚੀ ਹੈ, ਇਹਦੇ ਵਿੱਚੋਂ ਥੋੜ੍ਹੇ ਜਿਹੇ ਦਾਣੇ ਇਹਦੇ ਇਸਤੇਮਾਲ ਕਰਾਂਗੇ। ਸੋ ਇੱਕ ਜਾਣੇ ਦਾ ਕਾੜਾ ਬਣਾਉਣ ਵਾਸਤੇ ਇੱਕ ਦਿਨ ਦਾ ਜਿਹੜਾ ਉਹ ਹੈਗਾ ਕਿ 2 ਕੱਪ ਪਾਣੀ ਲੈਣਾ ਆ। ਅਸੀਂ ਪਾਣੀ ਲੈ ਕੇ ਇਹਨੂੰ ਗਰਮ ਧਰ ਦਿੰਦੇ ਆ। ਇੰਡਕਸ਼ਨ ਔਨ ਕਰਕੇ ਉਹਦਾ ਟੈਂਪਰੇਚਰ ਥੋੜ੍ਹਾ ਘੱਟ ਕਰ ਦਿਆਂਗੇ ਤੇ ਪਾਣੀ ਗਰਮ ਹੋ ਰਿਹਾ। ਉਨੀ ਦੇਰ 'ਚ ਜਿਹੜੇ ਪੱਤੇ ਨੇ, ਇਹਨਾਂ ਦੇ ਅਸੀਂ ਜਿਹੜੀਆਂ ਵਿਚਲੀਆਂ ਡੰਡੀਆਂ ਨੇ, ਇਹਨਾਂ ਨੂੰ ਕੱਟ ਲੈਣਾ ਆ। ਸੋ ਇਹ ਪੱਤਿਆਂ ਦੀਆਂ ਵਿਚਲੀਆਂ ਡੰਡੀਆਂ ਕੱਢ ਕੇ ਅਸੀਂ ਇਹਨਾਂ ਨੂੰ ਛੋਟੇ ਛੋਟੇ ਟੋਟੇ ਕਰਕੇ ਇਹਦੇ ਵਿੱਚ ਪਾਣੀ 'ਚ ਪਾ ਦਿਆਂਗੇ। ਇਹ ਜਿਹੜਾ ਸਾਰਾ ਮਟੀਰੀਅਲ ਹੈ, ਇਹਨੂੰ ਅਸੀਂ, ਇਹ 'ਚੋਂ ਲਾਚੀਆਂ ਅਸੀਂ ਥੋੜ੍ਹੀ ਲੈਣੀ ਹੈ, ਥੋੜ੍ਹੇ ਜਿਹੇ ਦਾਣੇ ਇਲਾਚੀ ਦੇ, ਪੂਰੀ ਇਲਾਚੀ ਨਹੀਂ ਪਾਉਣੀ, ਇੰਨੇ ਕੁ ਦਾਣੇ ਇਹ 'ਚੋਂ ਲੈ ਲਏ ਨੇ ਅਸੀਂ। ਕਾਲੀਆਂ ਮਿਰਚਾਂ 5-6 ਪਾਣੀਆਂ ਨੇ, ਅਸੀਂ 6 ਕਾਲੀਆਂ ਮਿਰਚਾਂ ਲੈ ਲਈਆਂ ਨੇ। ਦਾਲਚੀਨੀ, ਅਦਰਕ, ਹਲਦੀ, ਇਹ ਸਾਰਾ ਮਟੀਰੀਅਲ ਅਸੀਂ ਪਾ ਲਿਆ ਵਿੱਚ ਤੇ ਇਹਨਾਂ ਨੂੰ ਹੁਣ ਕੁੱਟ ਲਵਾਂਗੇ। ਤੇ ਕੁੱਟ ਕੇ ਇਸ ਮਟੀਰੀਅਲ ਨੂੰ ਵੀ ਅਸੀਂ ਇਹਦੇ ਵਿੱਚ ਐਡ ਕਰ ਦਿਆਂਗੇ। ਨਾਲ ਅਸੀਂ ਪਾ ਦਿਆਂਗੇ ਇਹਦੇ ਵਿੱਚ ਗੁੜ। ਤੇ ਹੁਣ ਇਹਨੂੰ ਸੇਕ, ਕਿਉਂਕਿ ਰਿੱਝਣ ਡਿਆ ਪਿਆ, ਤੇ ਇਹਦਾ ਸੇਕ ਹੋਰ ਘੱਟ ਕਰ ਦਿਆਂਗੇ। ਇਹਨੂੰ ਮੱਠੇ ਸੇਕ ਦੇ ਉੱਤੇ ਰਿੱਝਣ ਦਿਆਂਗੇ। ਜਦੋਂ ਇਹ ਪਾਣੀ 2 ਕੱਪ ਆਇਆ ਸੀ, ਜਦੋਂ 1 ਕੱਪ ਪਾਣੀ ਰਹਿ ਜਾਏਗਾ ਤੇ ਉਦੋਂ ਇਸ ਨੂੰ ਰਿੰਨ੍ਹਣਾ ਬੰਦ ਕਰ ਦਿਆਂਗੇ। ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜੇ ਅਸਰ ਨੇ, ਉਸ ਪਾਣੀ 'ਚ ਆ ਚੁੱਕੇ ਹੋਣਗੇ। ਇਹ ਕਾੜਾ ਸਾਡਾ ਰਿੱਝ ਕੇ ਤਿਆਰ ਹੋ ਚੁੱਕਿਆ। ਪਾਣੀ ਜਿਹੜਾ ਹੁਣ ਅੱਧਾ ਰਹਿ ਗਿਆ, ਅਸੀਂ ਇੰਡਕਸ਼ਨ ਕੁੱਕਰ ਬੰਦ ਕਰ ਦਿਆਂਗੇ ਤੇ ਇਸ ਪਾਣੀ ਨੂੰ ਛਾਣ ਕੇ ਕੱਪ ਦੇ ਵਿੱਚ ਕੱਢ ਲਵਾਂਗੇ।
ਸੋ ਇਹ ਕਾੜਾ ਸਾਡਾ ਤਿਆਰ ਹੈ ਸੋ ਇਹਨੂੰ ਸਵੇਰੇ ਸ਼ਾਮ ਇਹਦੇ ਚੋਂ ਅੱਧਾ ਜਿਹੜਾ ਹੈ, ਅੱਧਾ ਕੱਪ ਸਵੇਰੇ ਨਾਸ਼ਤਾ ਕਰਨ ਤੋਂ ਅੱਧਾ ਘੰਟਾ ਬਾਅਦ ਚ ਤੇ ਬਾਕੀ ਜਿਹੜਾ ਅੱਧਾ ਹੈ ਉਹ ਰਾਤ ਦੇ ਖਾਣੇ ਤੋਂ ਅੱਧਾ ਘੰਟਾ ਬਾਅਦ ਚ ਇਹਨੂੰ ਲੈ ਲੈਣਾ ਹੈ ਇਸ ਤਰ੍ਹਾਂ ਹੀ 3 ਤੋਂ 4 ਦਿਨ ਅਗਰ ਲਗਾਤਾਰ ਇਸ ਕਾੜੇ ਨੂੰ ਰੋਜ਼ ਬਣਾ ਲੈਣਾ ਸਵੇਰੇ, ਤੇ 3-4 ਦਿਨ ਅਗਰ ਲਗਾਤਾਰ ਲਿਆ ਜਾਂਦਾ ਆ ਤੇ ਇੱਕ ਕਿਸੇ ਤਰ੍ਹਾਂ ਦੀ ਪੁਰਾਣੀ ਤੋਂ ਪੁਰਾਣੀ ਖਾਂਸੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਹੈ ਸੋ ਇਹ ਇੱਕ ਕੁਦਰਤ ਦਾ ਦਿੱਤਾ ਤੋਹਫਾ ਘਰਾਂ ਦੇ ਵਿੱਚ ਅੱਜ ਮੌਜੂਦ ਹੈ, ਜਿਹਨੂੰ ਅਸੀਂ ਯੂਜ਼ ਨਹੀਂ ਕਰ ਰਹੇ ਤੇ ਐਵੇਂ ਦਵਾਈਆਂ ਦੇ ਪਿੱਛੇ ਭੱਜਣ ਡਏ ਆ।
ਜੀ। ਜੀ, ਜੀ। ਜੀ।
ਸੋ ਇਸ ਨੂੰ ਇੱਕ ਵਾਰੀ ਅਜਮਾ ਕੇ ਕੋਈ ਵੀ ਦੇਖ ਸਕਦਾ ਹੈ ਤੇ ਆਪਣੀ ਖਾਂਸੀ ਕਿਵੇਂ ਉਹਦੀ ਛੂ ਮੰਤਰ ਹੁੰਦੀ ਹੈ ਫਿਰ ਦੇਖੇ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਉਹ ਘਰੇਲੂ ਨੁਸਖੇ ਬਾਰੇ ਜਿਹਦੇ ਨਾਲ ਹਰ ਤਰ੍ਹਾਂ ਦੀ ਪੁਰਾਣੀ ਤੋਂ ਪੁਰਾਣੀ ਖੰਘ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ Healthy ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।